ਜੱਪਾ ਜੱਪਾ ਆਵਾਜ਼ ਨਾਲੇ ਪੰਡਾਲ ਦੇ ਵਿੱਚ ਬੈਠੋ ਗੁਰ ਜੀ ਵੀਡੀਓ ਬਣਾਉਣ ਵਾਲੇ ਜਿਹੜੇ ਇੱਥੇ ਕੁਲਿੱਕ ਬਣਾ ਲਏ ਨੇ ਫਰੈਂਡ ਜੋਧਾਮ ਦੀ ਦਾਣਾ ਮੰਡੀ ਦੇ ਵਿੱਚ ਆਪਣੀ ਧਰਤੀ ماں ਨੂੰ ਬਚਾਉਣ ਲਈ ਇਕੱਠੇ ਹੋਏ ਸਰਲਾ ਜੀਓ ਵਾਧੇ ਬਾਧੇ ਕੇ ਫੋੜੇ ਦੀ ਸਾਂਝ ਪਾ ਲਈ ਵਾਹਿਗੁਰੂ ਜੀ ਦਾ ਬਾਸਾ ਵਾਹਿਗੁਰੂ ਜੀ ਦੀ ਫਤਿਹ ਜੇ ਸਾਨੂੰ ਲੱਗਦਾ ਕਿ ਇਹ ਹਮਲਾ ਪੰਜਾਬ ਦੀਆਂ ਕਲੀਆਂ ਜ਼ਮੀਨਾਂ ਤੇ ਆ ਤਾਂ ਸਾਡਾ ਬਹੁਤ ਵੱਡਾ ਭੁਲੇਖਾ ਹੈ ਅਸਲ ਦੇ ਵਿੱਚ ਪੰਜਾਬ ਨੂੰ ਚੋਂ ਪਰਪਾ ਹਮਨਿਆਂ ਦੇ ਨਾਲ ਪੰਜਾਬ ਨੂੰ ਖਫਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਮੈਂ ਇਸ ਦੇ ਤਿਲ ਤੋਂ ਦੋ ਸਾਡੇ ਦੱਖਣੀ ਸੂਬਿਆਂ ਦੇ ਆਗੂ ਐ ਕਿਤੇ ਲਗਾਂਗਾ ਦੋ ਆ ਇੱਕ ਤਾਮਲ ਲੜ ਜਤੋਂ ਆ ਇਹਨਾਂ ਨੂੰ ਸੁਣ ਰਿਹਾ ਸੀ ਹਾਲਾਂਕਿ ਹਿੰਦੀ ਜਾਣਦੇ ਆ ਪਰ ਹਿੰਦੀ ਚ ਬੋਲੇ ਨਹੀਂ ਸੋਡੇ ਨਾਲ ਇੱਕ ਆਪਣੀ ਤਾਮਿਲ ਚ ਬੋਲਿਆ ਦੂਜਾ ਅੰਗਰੇਜ਼ੀ ਚ ਬੋਲਿਆ ਮੈਂ ਇਹਨਾਂ ਲੋਕਾਂ ਦੇ ਸੂਤਿਆਂ ਜਾ ਕੇ ਆਇਆ ਕੇਰਲਾ ਆਂਧਰਾ ਤੇਲਗਾਨਾ ਤਾਮਿਲਨਾਡੂ ਪੱਛਮੀ ਬੰਗਾਲ ਇਹ ਲੋਕ ਆਪਣੀ ਫੋਡੀ ਨੂੰ ਆਪਣੀ jaan ਤੋਂ ਜ਼ਿਆਦਾ ਪਿਆਰ ਕਰਦੇ ਆ ਹਾਲਾਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਪੰਜਾਬ ਹੈ ਇਹ ਮੇਧੀ ਮਾੜੀ ਮੁਰਤੀ ਸਮਝਦੇ ਆ ਥੋੜੇ ਬਹੁਤੇ ਸਮਝਦੇ ਆ ਕਿ ਤਾਮਿਲ ਤਾਂ ਕਹਿੰਦੇ ਬੰਦੇ ਨਹੀਂ ਪਾਣੀ ਪਰ ਇਹਨਾਂ ਨੇ ਇੱਛੇ ਵੀ ਗੱਲ ਆਪਣੀ ਮਾਂ ਕੋਲ ਵਿੱਚ ਕੀਤੀ ਆ ਇੱਥੇ ਗੁੱਸਾਵਾ ਕਰੋ ਸਾਡੇ ਦੋ ਪਲਾਵੇ ਬੋਲੇ ਇੱਕ ਦੂਜਾ ਸਾਣਾ ਬੋਲ ਰਿਹਾ ਵੀ ਅਸੀਂ ਅਸਵਾਸ਼ਣ ਦਿੰਦੇ ਆ ਅਸਵਾਸ਼ਣ ਕੀ ਹੁੰਦਾ ਹੈ ਹਿੰਦੀ ਦਾ ਸ਼ਬਦ ਹੈ ਸਾਡੇ ਕੋਲ ਤਿੰਨ ਸ਼ਬਦ ਪਈ ਆ ਦੇ ਬਰਾਬਰ ਭਰੋਸਾ ਦਿੰਦੇ ਆ ਯਕੀਨ ਦਿਵਾਉਂਦੇ ਆ ਵਿਸ਼ਵਾਸ ਦਿਵਾਉਂਦੇ ਆ ਅਸੀਂ ਆਪ ਵੀ ਆਪਣੇ ਸ਼ਬਦਾਂ ਨੂੰ ਮਾਰ ਰਹੇ ਆ ਆਪਣੀ ਬੋਲੀ ਨੂੰ ਮਾਰ ਰਹੇ ਆ ਇੱਕ ਬਲਾਰਾ ਬੋਲਿਆ ਝੰਡੇ ਪਾਈ نیچے ਨਾ ਕਰੋ ਉਹ ਨੀਚੇ ਨਹੀਂ ਪਾਈ ਥੱਲੇ ਹੁੰਦਾ ਜੇ ਖਾਂ ਹੁੰਦਾ ਤਾਂ ਜਾਂ ਖਾਂ ਥੱਲੇ ਉਤੇ ਆਪਾਂ ਕਹਿ ਦਿੰਦੇ ਆ ਸੋ ਮੇਰਾ ਕਹਿਣ ਦਾ ਭਾਅ ਤੁਹਾਡੇ ਕੋਲ ਇਹੀ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਲਿਆ ਕੇ 220 ਵਾਲੀ ਤੁਹਾਡੇ ਇਤਿਹਾਸ ਤੇ ਤੁਹਾਡੇ ਸਭਿਆਚਾਰ ਤੇ ਤੁਹਾਡੀ ਫੌਜੀ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ ਤੁਹਾਨੂੰ ਖਤਮ ਕੀਤਾ ਜਾ ਰਿਹਾ ਤੁਹਾਡੀ ਨਜ਼ਰ ਖੁਸ਼ੀ ਕੀਤੀ ਜਾ ਰਹੀ ਆ ਉਹ ਤੇ ਸਭ ਕੌਲ ਕਰਨ ਦੀ ਲੋੜ ਆ ਅਗਲੀ ਗੱਲ ਆ ਜਾਂਦੀ ਆ ਕਿ ਹਾਈ ਕੋਰਟ ਨੇ ਇੱਕ ਦਿਨ ਦਾ ਇਹਨੂੰ ਹੋਲਡ ਕਰਤਾ ਜਿਹੜੀ ਲੈਂਡ ਪੂਲਿੰਗ ਨੀਤੀ ਆ ਜੋ ਪਹਿਲੀ ਗੱਲ ਦਾ ਸਮਝ ਦੀ ਲੋੜ ਆ ਵੀ ਇੱਕ ਤੁਹਾਡੇ ਜਾਗ ਹੋਣਾ ਹੈ ਜਦੋਂ 200 ਦੀ ਤੱਕ ਸੰਨੀ ਮੋਰਚਾ ਆਪਾਂ ਦਿੱਲੀ ਦੀਆਂ ਬਲੂਹਾਂ ਦੇ ਬੈਠੇ ਲੱਗ ਰਹੇ ਸੀ ਤਾਂ ਉਸ ਵੇਲੇ ਵੀ ਸਰਕਾਰ ਆਪਣੇ ਬੰਦਿਆਂ ਲਈ ਸੁਪਰੀਮ ਕੋਰਟ ਗਈ ਸੀ ਸਾਡੇ ਆਗੂਆਂ ਨੇ ਸਪਸ਼ਟ ਤੌਰ ਕਰਦਾ ਸੀ ਕਿ ਅਸੀਂ ਕਿਸੇ ਹਾਈ ਕੋਰਟ ਕਿਸੇ ਸੁਪਰੀਮ ਕੋਰਟ ਨਹੀਂ ਇਹ ਸਿਆਸੀ ਮਸਲਾ ਹੈ ਸਰਕਾਰਾਂ ਨੇ ਕਹਿੰ ਨੂੰ ਲੈ ਕੇ ਆਦਿਆ ਸਰਕਾਰਾਂ ਨੇ ਹੀ ਰੱਦ ਕਰਦੇ ਆ ਅਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ ਸੋ ਹੋ ਸਕਦਾ ਕਿਉਂਕਿ ਇਹ ਜਿਹੜੀ ਸਰਕਾਰ ਹੈ ਜਿਹਦਾ ਮੁੱਖ ਮੰਤਰੀ ਹੈ ਇਨਾਂ ਨੂੰ ਛੁੱਟ ਕੇ ਚੱਟਣ ਦੀ ਆਸ ਪਈ ਹੈ ਪਤਾ ਹੁਣ ਵੀ ਨਾ ਗਿਆ ਕਿ ਲੋਕ ਸਾਡਾ ਫੁੱਕੇ ਹੋਰ ਚਟਾਉਣਗੇ ਕਿਉਂ ਨਾ ਉਸ ਤੋਂ ਪਹਿਲਾਂ ਜਿਹੜੀ ਗੇਂ ਦਾ ਹਾਈ ਕੋਰਟ ਦੇ ਪਾਸੇ ਸਿੱਧ ਦਿੱਤੀ ਜਾਵੇ ਵੀ ਲੋ ਜੀ ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਆਪਾਂ ਪਿੱਛੇ हट ਗਏ ਅਗਲੀ ਗੱਲ ਸਾਡੀ ਲੜਾਈ ਇਕੱਲੀ ਇੱਥੋਂ ਤੱਕ ਸੀਮਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿਟ ਪਾਲਸੀਆਂ ਨੀਤੀਆਂ ਨੂੰ ਇੱਕ ਵਾਰੀ ਰਖਵਾ ਲਿਆ ਜਿੰਨਾ ਤੇ ਤੁਹਾਡੇ ਜ਼ਮੀਨਾਂ ਦੇ ਨੰਬਰ ਮਹਾਰ ਨਹੀਂ ਹੁੰਦੇ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਇਹ ਲੜਾਈ ਨੂੰ ਤੱਕ ਜਾਰੀ ਰਹਿਣੀ ਚਾਹੀਦੀ ਆ ਸਤਿੰਦਰ ਜੈਨ ਵਰਗੇ ਸਤਿੰਦਰ ਜੈਨ ਮੈਨੂੰ ਕੱਲ ਗੁਰਦੁਆਰੀ ਮਲੇਵੇ ਦੇ ਪਿੰਡ ਵਾਲੇ ਤੋਂ ਮਸਲਾ ਸੀਗਾ ਮਨਤੀ ਦਾ ਉਹ ਕਹਿੰਦੇ ਭਾਈ ਸਤਿੰਦਰ ਜੈਨ ਤੇਰਾ ਕਿ ਚੋਰ ਆ ਦਿੱਲੀ ਆ ਮੇਰਾ ਗਾਹ ਪਿੱਛੇ ਤਿਹਾਰ ਦੇ ਕੱਟ ਕੇ ਆਇਆ ਤਦੋਂ ਤੱਕ ਜੈਨ ਪੰਜਾਬ ਦੇ ਪਟਵਾਲੀਆਂ ਨੂੰ ਪੰਜਾਬ ਦੇ ਤਸੀਲਦਾਰਾਂ ਨੂੰ ਪੰਜਾਬ ਦੇ ਐਸਪੀ ਮਾਮ ਕਹਿ ਰਿਹਾ ਕਿ ਤੁਸੀਂ ਲੋਕਾਂ ਤੇ ਜਾਓ ਲੋਕਾਂ ਨੂੰ ਇਹ ਨੀਤੀ ਬਾਰੇ ਸੁਝਾਓ ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਵੰਤਮਨ ਐਸ ਵੇਲੇ ਚਸ਼ਤਰ ਜਾਣ ਵਰਗੇ ਸੁਸੋਦੀਏ ਵਰਗੇ ਰਵਿਸ਼ ਨਾਮ ਵਰਗੇ ਜੱਗ ਕੇਤਰੀਵਾਲ ਵਰਗੇ ਪੰਜਾਬ ਨੂੰ ਭਰਾਗੋ ਕਲਾ ਰਹੇ ਆ ਤੁਸੀਂ ਇੱਕ ਗੱਲ ਸੁਣੀ ਹੋਣੀ ਆ ਬਾਬਾ ਮੜਾ ਲਹਿਰ ਹੋਇਆ ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ ਚ ਪੈਰ ਪਾ ਲਿਆ ਤਾਂ ਮੈਂ ਢੇਲ ਨਾ ਲਾ ਦੂੰਗਾ ਤੇ ਪੰਜ ਦਿਨ ਪੋਸਟਮਾਰਟਮ ਹੋਈ ਜਾਊਗਾ ਉਹ ਖਬਰ ਕਹਿੰਦੇ ਸ਼ਰੋਤੀਏ ਕੋਲ ਚਲੀ ਗਈ ਗੁਰਪਾ ਚਲੀ ਗਈ ਕਿਹੜਾ ਸ਼ਰੋਤੀਏ ਦੇ ਆਪਣੇ ਬੰਦਿਆਂ ਨੂੰ ਕਿਹਾ ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਣਾ ਮੜਾ ਕੇ ਪਾਓ ਕੋਈ ਮੀਡੀਆ ਚ ਕਰ ਲਿਓ ਕਿ ਇਹ ਮੋਟਾ ਸਰਕਾਰ ਨੇ ਬਹੁਤ ਰੱਖੀ ਕਰਦੀ ਸੇਰ ਬਹਿਗਮਿਆਂ ਦੇ ਵਿੱਚ ਪੋਸਟਮਾਨ ਨੂੰ ਘੰਟੇ ਦੀ ਕਰ ਦਿੰਦੇ ਆ ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝਦਾ ਸੀ ਬਾਬਾ ਕਿਹੜੇ ਪੋਸਟਮਾਨ ਦੀ ਗੱਲ ਕਰ ਰਿਹਾ ਸੋ ਜਿਹੜੇ ਪੰਜਾਬ ਦੀ ਤਸਵੀਰ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦਾ ਗੱਲ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਜਵਾਬ ਨਹੀਂ ਜਾਣਦੇ ਉਹ ਚ ਪੰਜਾਬ ਨੂੰ ਬੁਲਾ ਰਹੇ ਆ ਭਰਾਵੋ ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ ਦੇ ਗਿਆ ਸੋਧਿਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣੇ ਦੇ ਨੇ ਪਿੰਡ ਆ ਮੈਂ ਲੋਕਾਂ ਨੂੰ ਪੁੱਛਿਆ ਮੈਂ ਕਹਾਂ ਵੀ ਤੁਸੀਂ ਨਾ ਇਹਨਾਂ ਪਿਆਰਾ ਕਹਿੰਦੇ ਮਰ ਜਾਗੇ ਮਾਰ ਦੇ ਆਗੇ ਜ਼ਮੀਨਾਂ 'ਚ ਪੈਰ ਨਹੀਂ ਬਣਨ ਦੇਣਾ ਮੇਰਾ ਅਗਲਾ ਸਵਾਲ ਸੀ ਮੈਂ ਕਹਾਂ ਜੇ ਤੁਸੀਂ ਨੂੰ ਕੋਈ 10 ਕਰੋੜ 20 ਕਰੋੜ 50 ਕਰੋੜ ਰੁਪਇਆ ਦੇ ਦੇ ਜ਼ਮੀਨਾਂ ਤੇ ਇਹਨੂੰ ਤਿਆਰ ਹੋ ਜਾਓਗੇ ਕਈ ਤਾਂ ਉਹਦੀ ਅੰਦਰ ਮਾਣਾ ਕਿਹਨੇ ਲੱਗੂ ਪਟਣ ਲੱਗ ਗਈ ਸੀ ਜੱਥੇ 50 ਕਰੋੜ ਮੈਂ ਜਿਹੜਾ ਵੇਚਿਆ ਸੀ ਆ ਜਿੰਨੇ ਪਰਦਾਸ ਤੇ ਬੈਠੇ ਹੋ ਪੂਰੇ ਪੰਜਾਬ ਤੋਂ ਲੋਕ ਆਏ ਹੋ ਅਸੀਂ ਇਹ ਗੱਲ ਬਾਰੇ ਚੇਤਤੋ ਬਾਰ-ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਛੱਡਣੀ ਨਹੀਂ ਚਾਹੇ 100 ਕਰੋੜ ਹੋਵੇ 500 ਕਰੋੜ ਨੂੰ ਕਿੰਨਾ ਲੈਣਾ ਪਵੇ ਚਾਹੇ ਤੁਹਾਡੀ ਧਰਤੀ ਦੇ ਬਰਾਬਰ ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲੈ ਕੇ ਤੋਲ ਦੇਣਗੇ ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਬੇਲੇ ਕਰਨਾ ਹੀ ਕਰਨਾ ਸੂਸ਼ ਕਰਕੇ ਕਹਿੰਦੇ ਆ ਕਿ ਧਰਤੀ ਦੀ ਕੀਮਤ ਬਹੁਤ ਜ਼ਿਆਦੇ ਆ ਇਹ ਦੁਨੀਆ ਦੀ ਵੇਸ਼ਕੀਤੀ ਧਰਤੀਓਂ ਭਾਗਾ ਆ ਰਹੇਓਂ ਕਰਮਾ ਆ ਰਹੇਓਂ ਕਿ ਧਰਤੀ ਤੇ ਪੈਣਾ ਹੋਵੇ ਧਰਤੀ ਤੇ ਜੰਮੇਓ ਆ ਸਾਰਾ ਖਿੱਲਾ ਚੜਦਾ ਪੰਜਾਬ ਹੋਵੇ ਲੈਂਦਾ ਪੰਜਾਬ ਹੋਵੇ ਆ ਪੱਛਮੀ ਯੂਪੀ ਦਾ ਏਰੀਆ ਹੋਵੇ ਹਰਿਆਣਾ ਹੋਵੇ ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ ਤੇ ਧਰਤੀ ਦੇ ਉੱਤੇ ਇੱਕ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਪਾ ਹੋ ਪੂਰੀ ਦੁਨੀਆ ਦੀ ਅੱਖ ਜਿਹੜੇ ਮਰਜ਼ੀ ਕਰੇ ਉਹ ਨੂੰ ਲੈ ਕੇ ਆਉਣ ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ ਜਿਹੜੇ ਮਰਜੀ ਤੁਹਾਨੂੰ ਲਾਕ ਦੇਣ ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵੇਚੇ ਕਰ ਦੇਣਾ ਮੈਂ ਕਹਿੰਦਾ ਤੁਮ ਆ ਤੁਹਾਡੇ ਲੁਧਿਆਣਾ ਜਿਲ੍ਹੇ ਦੇ ਪਿੰਡ ਤਰੀਕੇ ਹੋਣ ਗਿੱਲ ਹੋਵੇ ਚਾਹਿਆ ਸਨੇਤ ਪਿੰਡ ਹੋਵੇ ਜਾਂ ਹੋਰ ਪਿੰਡ ਹੋਣਾ ਇਹ ਪਿੰਡਾਂ ਨੂੰ ਕੌਣ ਖਾ ਗਿਆ ਸ਼ਹਿਰ ਲੁਧਿਆਣਾ ਖਾ ਗਿਆ ਇਹ ਜ਼ਮੀਨਾਂ ਵੇਚਿਆ ਕਿਨੇ ਸਾਡੇ ਲੋਕਾਂ ਨੇ ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ ਮਖਾ ਭਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ ਕਹਿੰਦਾ ਬਾਈ ਤੀਜੀ ਵਾਰੀ ਨਮੀਨ ਬੇਦਰ ਸਾਹਿਬ ਤੀਜੀ ਵਾਰੀ ਕਹਿੰਦਾ 1999 ਦੇ ਵਿੱਚ ਮੈਂ 50 ਲੱਖ ਰੁਪਏ ਦਾ ਕਿਲਾ ਵੇਚਿਆ ਸੀ ਉਹ 10 ਈਂਜਾਮੋਂ ਕਿਲਾ ਹੁੰਦਾ ਬਗਾ ਹੁਣ ਕਰ ਵੇਚਿਆ ਨੂੰ ਕਿਆ ਨਾ ਕਹਿੰਦਾ ਕਰਜ਼ਾ ਹੁਣ ਵੀ ਦੇਣਾ ਮਖਾ ਤੂੰ ਉਹ 50 ਲੱਖ ਰੁਪਏ ਨੂੰ ਕਿਲਾ ਦੇ ਕੇ 100 ਕਿਲਾ ਬਣਾ ਲਦਾ ਕਹਿੰਦਾ ਬਾਈ ਬਣੀ ਨਹੀਂ ਇਹ ਬਣਨੀ ਬੁਣਨੀ ਨਹੀਂ ਬਾਈ ਜਿਹੜਾ ਭਵੰਤ ਕਹਿੰਦਾ ਲੁਧਿਆਣੇ ਦੇਖਦੇ ਹੋ ਭਿੱਖੀ ਲੈ ਲਿਓ ਉਹ ਭਿੱਖੀ ਵੀ ਉਹ 80 ਲੱਖ ਰੁਪਏ ਦਾ ਹੋ ਗਿਆ ਆਪ ਰਿੰਡੇਪਾਰ ਵਾਲੇ ਪਾਸੇ ਮਲੌਂਡ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ ਆ ਜਿਨ੍ਹਾਂ ਨੇ ਬਟੰਡੇ ਕਲੋਨੀ ਦੀ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੱਲੇ ਪਰ ਬੰਦੇ ਨੂੰ ਕਿੱਲੇ ਉਹ ਝੋਲੇ ਪਰਿਪਰਦਿਆਂ ਪੀਆਂ ਦੇ ਝੋਲੇ ਗਾਹਾਂ ਜ਼ਮੀਨ ਨਹੀਂ ਮਿਲਦੀ ਦੁਨੀਆ ਦੀ 70% ਧਰਤੀ ਅਪਜਾਊ ਜ਼ਮੀਨਾਂ ਦੁਨੀਆ ਦੇ 12-13 ਬੰਦੇ ਖਰੀਦ ਚੁੱਕੇ ਆ ਸਾਹਾ ਕਮਰਕਾਰ ਜਿੱਦ ਨੂੰ ਜਾ ਰਹੀ ਹੈ ਇਹ ਗੱਲ ਨੂੰ ਸੰਤਤੀ ਕੋਸ਼ਿਸ਼ ਕਰੋ ਜੇ ਤੁਹਾਨੂੰ ਗੁਲਾਮ ਬਣਾਉਣਾ ਹੈ ਤੁਹਾਡੇ ਧੁੱਜ ਤੇ ਕੱਟਿਆ ਕਰਨਾ ਪੈਣਾ ਤੁਹਾਡੇ ਧੁੱਜ ਤੇ ਕੱਟਿਆ ਕਰਦੇ ਤੁਹਾਡੀਆਂ ਜਵੀਆਂ ਨਿਕਲਦੇ ਸੋ ਪੰਜਾਬੀਓ 229 30 ਤੱਕ ਜਾਂਦੇ ਜਾਂਦੇ WCO ਦੇ ਸਮਝੌਤਿਆਂ ਦੇ ਮੁਤਾਬਕ ਆਹ ਸੋਦੇ ਬਾਦਰ ਖੁੱਲ ਨਹੀਂ ਖੁੱਲ ਕੋਣ ਆ ਨਿਆ ਅੱਜ ਦੀ ਤਾਜ਼ਾ ਖਬਰ ਸੁਣ ਲਓ ਜੰਮੂ کشمیر ਦੇ ਬੱਚਾ 25 ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ ਕਿਤਾਬਾਂ ਤੇ ਹੁਣ ਸਰਕਾਰ ਨੂੰ ਬੰਦੇ ਨਹੀਂ ਕਿਤਾਬਾਂ ਵੀ ਲਾਉਣੀਆਂ ਨੇ ਅੱਖਰ ਵੀ ਲਾਉਣ ਲਾ ਕੇ ਸ਼ਬਦ ਵੀ ਲਾਉਣ ਲਾ ਕੇ ਇਹ ਤੁਹਾਡੀ ਦੀ ਜਬਾਨ ਬੰਦੀ ਕੀਤੀ ਜਾ ਰਹੀ ਹੈ ਜਬਾਨ ਦੀ ਤਾਲਾਬੰਦੀ ਹੋ ਗਈ ਆ ਕਿਹ ਤੁਹਾਡੀ ਸੋਚ ਨੂੰ ਵੀ ਗਲਾ ਬਣਾਉਣਾ ਨਿੰਮਿਆ ਲੈ ਕੇ ਆਉਣ ਦੇ ਸਰਟੇ ਕਹਿੰਦੇ ਆ ਇਕੱਠੇ ਹੋ ਜਓ ਅਗਲੀ ਵਾਰੀ ਬੈਂਕ ਤੇ ਦੋ ਮਿੰਟ ਹੋ ਕੇ ਹੋ ਜਾਣੇ ਆ ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ ਪੰਜਾਬ ਨੂੰ ਪਹਿਲਾਂ ਜਿੰਨੇ ਮੈਂ ਪਹਿਲਾਂ ਕਿਹਾ ਜੇ ਪੰਜਾਬ ਨੂੰ ਵਸਤੀ ਬਣਾ ਕੇ ਵਿਕਾਸ ਕੀਤਾ ਜਾ ਰਿਹਾ ਪੰਜਾਬ ਦੇ ਅੰਦਰ ਬਾਹਰ ਦੇ ਬੰਦਿਆਂ ਦੀਆਂ ਵੋਟਾਂ ਵੰਡੀਆਂ ਬਾਹਰ ਦੇ ਬੰਦੇ ਨੂੰ ਜ਼ਮੀਨ ਦੀ ਜ਼ਿੰਮੇਦਾਰੀ ਇੱਥੇ ਆ ਕੇ ਇਹ ਬੇਨਾ ਬੜਾ ਖਤਰਨਾਕ ਹੈ ਆ ਪੰਜਾਬ ਸਰਕਾਰ ਨੇ ਪੰਜ ਬੰਦੇ ਰੱਖੇ ਬਟਰੀ ਸਪੈਕਟਰ ਪਸ਼ੂ ਪਾਲਨ ਭਾਗ ਦੇ ਬੱਚਾ ਦੋ ਹਰਿਆਣੇ ਦੇ ਐ ਇੱਕ ਫੱਡੇ ਪਰ ਜੁਪੀ ਦਾ ਇੱਕ ਲਾਸਤਾਨ ਦਾ ਇਥੇ ਬੰਦਾ ਪੰਜਾਬ ਦਾ ਪੰਜਾ ਜੋ ਚਾਰ ਬਾਦ ਦੇ ਆ ਸੋਦੇ ਨੇਲੇ ਆਲਮਗੀਰ ਗੁਰੂ ਕਹਾ ਤੇ ਆਪੋ ਗੁਰੂ ਕਹਾ ਸ਼੍ਰੋਮਣੀ ਕਮੇਟੀ ਦੇ ਤੀਨੋਂ ਦਾ ਉੱਥੇ ਵੀ ਪੰਜ ਬੰਦੇ ਗੈਰ ਪੰਜਾਬੀ ਪੰਛੀਆਂ ਸਾਡੇ ਗੁਰੂ ਘਰ ਦੇ ਵਿੱਚ ਨਫਰੀ ਦਿੱਤੀ ਗਈ ਆ ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਮਤਲਬ ਕਿ 26 ਦੇ ਵਿੱਚ ਮਰਦਸ਼ਮਾਰੀ ਹੋਣੀ ਹੈ ਅਗਲੇ ਸਾਲ ਜੇ ਤੁਹਾਡੀ ਗਿਣਤੀ ਘਟ ਗਈ ਨਾ ਤੁਹਾਡੇ ਸਰਪੰਚ ਨਾ ਤੁਹਾਡੇ ਮੈਂਬਰ ਨਾ ਐਮਐਲਏ ਨਾ ਐਮਪੀ ਨਾ ਸਰਕਾਰ ਤੁਹਾਡੀ ਫਿਰ ਜਾਣ ਕੇ ਸੁਣਨਾ ਹਾਲ ਕੀ ਹੋਣਾ ਸੋ ਇਹ ਮੁਕਾ ਬਣਾਉਣਾ ਚਾਹੀਦਾ ਪੰਜਾਬ ਦੇ ਅੰਦਰ ਵੀ ਜੋ ਉਪਰਾ ਖੰਡ ਦਾ ਕਾਨੂੰਨ ਹੈ ਹਮਾਚਰ ਦਾ ਕਾਨੂੰਨ ਹੈ ਆ ਸ਼ਾਮ ਦਾ ਕਾਨੂੰਨ ਹੈ ਜੇ ਨਾਲ ਦਾ ਕਾਨੂੰਨ ਆ ਰਾਸਦਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਉੱਥੇ ਬਾਹਰਲਾ ਮੁੰਡਾ ਨੌਕਰੀ ਨਹੀਂ ਲੈ ਸਕਦਾ ਉੱਥੇ ਬਾਹਰਲਾ ਮੁੰਡਾ ਵੋਟ ਨਹੀਂ ਪਾ ਸਕਦਾ ਪੰਜਾਬ ਚ ਚੋਣਾਂ ਨਹੀਂ ਲੱਗ ਹੋਣਾ ਚਾਹੀਦਾ ਬਿਹਾਰ ਦਾ ਯਸ਼ਵੀ ਜਾਦਵ ਲਾਲੂ ਪ੍ਰਚਾਰ ਜੱਜ ਦਾ ਮੁੰਡਾ ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਆ ਗਿਆ ਕਾਮੇ ਪੰਧਾਤ ਡੋਮਿਸਾਈਲ ਲਈ ਕਾਨੂੰ ਲੈ ਕੇ ਆਉਂਦਾ ਕਿ ਪੰਧਾਤ ਦਾ ਡੋਮਿਸਾਈਲ ਦੇ ਉੱਤੇ ਨਾਪਣੀ ਕਰੂਗਾ ਪਰ ਪੰਜਾਬ ਦਾ ਜਨਨੇ ਛਾਵਦਾ ਬਣਾਦਾ ਜਿਹੜਾ ਮਰਜੀ ਬੁਲਾ ਕੇ ਲੱਗਦਾ ਲੈ ਲਿਆ ਜਮੀਨਾਂ ਲੈ ਲਿਆ ਵੋਟਾਂ ਬਣਾ ਲਿਆ ਅਸੀਂ ਇਹ ਨਹੀਂ ਕਹਿੰਦੇ ਜਿ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ ਕੋਈ ਨਫਰਤ ਆ ਪਰ ਜਿਹਦੇ ਸੁੱਖਾਂ ਦੇ ਕਾਨੂੰਨ ਬਣਿਆ ਉਹ ਲੋਕ ਲੜਦੇ ਨਾਠੇ ਲੜਦੇ ਦੇਖੋ ਆਪਣੀ ਗੋਦੀ ਖਾਤਰ ਆ ਚੱਖਣੀ ਬੈਠੇ ਲੜਦੇ ਦੇਖੋ ਤੇ ਪੰਜਾਬ ਵਾਲੇ ਸੁੱਕੇ ਪਏ ਮਗਰੋਂ ਪਸਤਾਉਂਦੇ ਰੋਮ ਆ ਗਿਆ ਤੇ ਪੰਜਾਬ ਨੇ ਲਿਹਾਣੇ ਲਾਉਂਦੇਓ ਆ ਜਲਦ ਲਵਾਜੋ ਬਹਾਰੀਵਾਜੋ ਖੰਡ ਲਗਜੋ ਉਹ ਲੱਗਦਾ ਹੀ ਨਹੀਂ ਪੰਜਾਬ ਚਰਦੇ ਮਿਲੇ ਲੱਗਦਾ ਹੀ ਨਹੀਂ ਬਣਾਣਾ ਚਾਹੀਦਾ ਓਏ ਭਰਾਵੋ ਬਣਾਣਾ ਚਾਹੀਦਾ ਵੀ ਬਾਪ ਦਾ ਬੰਦਾ ਜ਼ਮੀਨ ਨਾਲ ਲੈ ਸਕੇ ਬਾਹਰਲਾ ਬੋਟਨਾ ਬਣਾ ਸਕੇ ਬਾਹਰਲਾ ਨੌਕਰੀ ਨਾਲ ਲੈ ਸਕੇ ਕਮਾਰੇ ਆਖੜਾ ਕਰਦੇਓ ਚਾਹੀਦਾ ਕਾਨੂੰਨ ਤਰੇ ਲਾਲਾਂ ਦੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਨੇ ਕਿ ਅਸਲ ਮੁੱਦੇ ਪੰਜਾਬ ਦੇ ਆ ਹਨ ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ ਤੁਸੀਂ ਸਾਨੂੰ ਸਰਕਾਰ ਦੇ ਦਿਓ ਉਹ ਮਾੜਾ ਉਹ ਚੰਗਾ ਇਹ ਦੂਜੇ ਨੂੰ ਭੰਦੀ ਜਾਂਦੇ ਆ ਸੋ ਦੂਜੀ ਗੱਲ ਅੱਜ ਇਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ ਤੁਸੀਂ ਆਪਣਰਕੇ ਲੋਕ ਪਰਮਾਤਮਾ ਨੂੰ ਹਾਜ਼ਰ ਨਾਲ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਾਦੀਤਾਂ ਲਾ ਕੇ ਸਾਡੇ ਤੇ ਲਾਗੂ ਕਰ ਦੇ ਜਿੰਨਾ ਮਰਜ਼ੀ ਪਾਹ ਤੇਰੇ ਤੇ ਆਪਾਂ ਪਿਆ ਦੇ ਦੇਣਾ ਅਸੀਂ ਆਪਣਾ ਇੱਕ ਮਰਲਾ ਵੀ ਦੇਵਾਂ ਸੰਤੋ ਇਹ ਆਵਾਜ਼ ਦੀ ਪੂਰੇ ਪੰਜਾਬ ਚ ਜਾਣੀ ਚਾਹੀਦੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ ਜਿਨ੍ਹਾਂ ਦੇ ਜ਼ਮੀਨਾਂ ਵੇਚਣਾ ਬਾਈ 10-10 ਨਹੀਂ ਕਰੋੜ ਦੇ ਇਕੱਲੇ ਦੇਖ ਲਓ ਠਾਣ ਦੀ ਬਹਾਰੀ ਜਿਲ੍ਹਾਪੁਰ ਕੋਈ ਰੇੜੀ ਲਾਈ ਬੱਤਾ ਗੋਲ ਰੁਪਿਆਂ ਦੀ ਪੁਰਖਸ਼ਾ ਚ ਲਾਉਂਦਾ ਮੁਤਲਬਿਆ ਪੁੰਹ ਚ ਲਾਉਂਦਾ ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੋਲਾਂ ਦੇ ਉੱਤੇ ਦੁਕਾਨਾਂ ਦੇ ਉੱਤੇ ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰ ਲੱਗਿਆ ਖੜਾ ਕੌਪੀਸਰ ਲੱਗਿਆ ਖੜਾ ਆਦਾ ਆਫੀ ਵੀ ਤੋੜ ਦੇ ਕਿੱਲੇ ਵਿੱਚ ਨਾਲੇ ਜਿਹੜਾ ਬੰਦਾ ਕਹਿੰਦਾ ਮੈਂ 100 ਮੀਲ ਦਾ ਗੱਲਾ ਵੇਚੂਗਾ ਮੈਂ ਪਾਸੋਂ ਇਕੱਠਾ ਕਰੂੰ ਮੈਂ ਹਜ਼ਾਰ ਪਾਉ ਇਕੱਠਾ ਕਰੂੰ ਕਾਰਖਾਨਾ ਬੱਲੋਗੇ ਜੇ ਕਾਰਖਾਨਾ ਬੇਰਵਿਆ ਵੀ ਹੋਰ ਕੰਮ ਚਲਾ ਲਿਆ ਕੋਈ ਟ੍ਰਾਂਸਪੋਰਟ ਜਾ ਕੋਲੇ ਤੋਂ ਮਗਰ ਦੇ ਫਾਲਦੇ ਕਬਾਤਾ ਕਰਾ ਦੇ। ਆ ਪੰਨ ਕੰਪਨੀ ਦਾ ਮਾਲਕ ਪੰਗੂ ਲੋਕਾਂ ਦੇ ਆਪਾ ਖਰਪਾ ਦੇ ਰੁਪਈਆ ਲੈ ਕੇ ਭੱਜ ਗਿਆ। ਖੜਿਆ ਗਿਆ ਪਾਚੇ ਹੋ ਗਿਆ ਜੇ ਤੇਤਾ। ਸਰਕਾਰ ਨੇ ਸਰਕਾਰ ਸਾਰੀ ਉਹਦੀ ਜਾਇਦਾਦ ਜੱਫ ਕਰ ਲਈ। ਪੰਗੂ ਲੜਾਈ ਕਰ ਗਿਆ ਪੰਗੂ ਮਰ ਗਿਆ। ਹੁਣ ਜਿਨ੍ਹਾਂ ਨੇ ਪੰਗੂ ਨੂੰ ਪੈਸੇ ਲੈਣੇ ਆ ਪੰਗੂ ਕੋਲ ਤਾਂ ਆ ਜਾਣਗੇ। ਅਕੱਲ ਨੂੰ ਆਖ ਮਾਰੋ ਅਕੱਲ ਨੂੰ ਜਾਹਰਤਾ ਕਿਲਾ ਵਿਆਹ ਕੋਲੇ ਤੁਹਾਨੂੰ ਭੱਖਾ ਨਹੀਂ ਬਾਈ ਮਰਨ ਹੁੰਦਾ ਕਿ ਦੁਨੀਆਂ ਦੀ ਲਾਤੀ ਘੱਟ ਵੱਧ ਰਹੀ ਹੈ ਉਹ ਜਲਦੀ ਮੰਗ ਵੱਧ ਰਹੀ ਹੈ ਤੇ ਦੁਨੀਆਂ ਨੂੰ ਕੰਕਰੀਟ ਦਾ ਜੰਗਲ ਲੱਭ ਰਿਹਾ ਪਜਾਉ ਧਰਤੀ ਨੂੰ ਇਸ ਕਰਕੇ ਤੁਹਾਡੀਆਂ ਜ਼ਮੀਨਾਂ ਦੇ ਅਕਤਰਾਵੋ ਸਾਰਿਆਂ ਦੀ ਆ ਤੁਹਾਨੂੰ ਇਹੀ ਬੇਨਤੀ ਕਰਦੇ ਆ ਨਾ ਤੁਹਾਨੂੰ ਬਾਦਲਾਂ ਨੇ ਬਚਾਉਣਾ ਨਾ ਕਾਲਾ ਸਿੰਘਾਂ ਨੇ ਨਾ ਬੋਕਰ ਨੇ ਨਾ ਦੂਜੇ ਤੀਜੇ ਬੀਲੇ ਪਿੱਕੇ ਦੇ ਹੋਰ ਨੇ ਬਾਦਲ ਜੀ ਕਹਿੰਦੇ ਆ ਪੰਜ ਕੱਤਰੇ ਚ ਪੰਜਾਬ ਫਤਿਹ ਜਦ ਨਿੰਨਾ ਦਾ ਬੰਗਾ ਲੋਕਾਂ ਦਾ ਸਾਨੂੰ ਲੈ ਕੇ ਆਓ ਉਹ ਭਰਾਵਾ 213 ਦੇ ਤੇ ਲੈ ਦੇ ਜੇਸ਼ਾ ਇਕ ਤਾਂ ਤੂੰ ਲੈ ਕੇ ਆ ਪੰਜ ਦੇ ਬੱਚਾ ਬਰਨਾਰੇ ਤਰਨ ਫਿਰਦੀ ਧੋਲੇ ਤੇ ਲੱਗੀ ਹੈ ਕਿਸਾਨਾਂ ਦੇ ਲੱਤਾਂ ਬਾਂਹਾਂ ਗੋਲੀਆਂ ਮਾਰੀਆਂ ਪੁੱਤ ਸਪਕਾਂ ਦੇ ਮਰਵਾਣਾਂ ਲੋਕਾਂ ਦੇ ਸਰਪਾੜੇ ਆ ਉਹ ਵੀ ਕਹਿੰਦੇ ਅਸੀਂ ਇੱਕਾਂ ਦੀ ਗੋਲੀਆਂ ਖਾਵਾਂਗੇ ਕਹਾਂ ਨੂੰ ਜੇ ਕਿਸੇ ਨੇ ਬਚਾਉਣਾ ਮੇਰੀ ਗੱਲ ਚੇਤੇ ਰੱਖਿਓ ਕਿਸੇ ਵੀ ਸਿਆਸੀ ਕਰਨੇ ਨਹੀਂ ਬਚਾਉਣਾ ਤੁਹਾਡੇ ਨਾਲ ਜੱਫੇ ਬੰਦਿਆਂ ਨੇ ਇੰਨਾ ਨੇ ਇਕੱਠੇ ਹੋ ਕੇ ਬੱਚਾ ਮੈਂ ਇਹਨਾਂ ਨਾਲ ਜੁੜ ਜਿਓ ਜੇ ਬਸਣਾ ਚਾਹੁੰਦੇ ਆਂ ਅੱਲਾਹ ਅਕਬਰ ਕਉ ਕਿਉਂਕਿ ਇਹ ਉਹ ਧਰਾਨੇ ਜਿਹੜੀਆਂ ਸੋਦੇ ਘੱਟ ਤੇ ਸਵਾਰ ਤੇ ਲੜ ਰਹੀਆਂ ਨੇ ਇਹਨਾਂ ਨੂੰ ਅਜ ਬਦਨਾਮ ਕੀਤਾ ਜਾ ਰਿਹਾ ਹੈ ਇਹ ਘੰਡੇ ਘੱਟਾ ਪੁੰਦੇ ਆ ਜੀ ਇਹ ਲੋਕਾਂ ਦੇ ਰਾਹ ਰੋਕਦੇ ਆ ਜੀ ਇਹ ਫੰਡ ਇਕੱਠਾ ਕਰਦੇ ਆ ਜੀ ਕਿਹੜਾ ਬੰਦਾ ਤੁਹਾਨੂੰ ਫਿਰਦੇ ਪਿੰਡ ਚ ਕਹਿੰਦਾ ਫੰਡ ਇਕੱਠਾ ਕਰਦੇ ਬਾਰੇ ਕਿ ਚਾਲਾ ਲੱਗ ਕੇ ਲਾਫਰ ਦਾ ਨਾ ਮੱਤਾ ਖਾਲੀ ਨਾ ਖੜਾ ਜੇ ਭਾਂਦੇ ਦਾ ਸਰਕਾਰ ਕੋਲੇ ਇੰਟੈਲੀਜੈਂਸia CID ਹੈ ਹੁਣ ਤੱਕ ਕੋਈ ਕਾਰਕੁਨ ਸਾਹਮਣੇ ਆਇਆ ਨਹੀਂ ਵੀ ਐਨੇ ਖਾ ਗਏ ਐਨੇ ਖਾ ਗਏ ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇਤੁਈ ਹੈ ਚਾਹੇ ਮੋਦੀ ਹੋਵੇ ਚਾਹੇ ਭਮਤੇ ਜਲੀਵਾਲ ਵੀ ਇਹਨੇ ਬਦਨਾਮ ਕਰ ਦੇ ਦੇ ਲੋਕ ਇਹਨਾਂ ਦੇ ਪਾਸੇ ਹੋ ਜਾਣ ਸੋ ਭਰਾਵੋ ਜੇ ਤੁਸੀਂ ਟੁੱਟ ਕੇ ਖਿੰਡ ਕੇ ਆਪਸ ਵਿੱਚ ਪਾੜ ਕੇ ਤੁਹਾਡੇ ਕੱਲੇ ਕੱਲੇ ਛੱਤਰ ਪੈਣੇ ਆ ਨਾ ਤੁਹਾਡਾ ਪਾਣੀ ਲੈਣਾ ਨਾ ਤੁਹਾਡੀ ਬੋਦੀ ਨਾ ਜ਼ਮੀਨ ਨਾ ਧਰਤੀ ਇਹ ਜ਼ਮੀਨ ਸਾਡੇ ਲਈ ਸਾਡਾ ਗਰੂਰ ਆ ਸਾਡੀ ਸੱਭਾ ਦਾ ਜ਼ਮੀਨਾਂ ਕਰਕੇ ਜਾਂਦੀ ਆ ਸਾਡਾ ਇਤਿਹਾਸ ਜ਼ਮੀਨਾਂ ਕਰਕੇ ਆ ਸਾਡੀ ਬੋਦੀ ਜ਼ਮੀਨਾਂ ਕਰਕੇ ਆ ਸਾਡੀਆਂ ਆਉਣ ਵਾਲੇ ਦਾ ਮਸਲਾ ਜ਼ਮੀਨਾਂ ਕਰਦੇ ਆ ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ ਇਹ ਜ਼ਮੀਨ ਕਿਸੇ ਵੀ ਹਾਲਾਤਾਂ ਕਿਸੇ ਵੀ ਕੀਮਤ ਤੇ ਉੱਤੇ ਅਸੀਂ ਨਹੀਂ ਦੇਣ ਤਾਂ ਨਹੀਂ ਦੇਣੀ ਸੋ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਇੰਨੀ ਗਰਮੀ ਵਿੱਚ ਤੁਸੀਂ ਆਏ ਹੋ ਕੱਖੇ ਬੈਠੇ ਹੋ ਮੈਥੋਂ ਬਾਅਦ ਦੀ ਵੀ ਬਲਾਰਾ ਨੇ ਬੋਲਣਾ ਗੱਲਿਆਰ ਸਾਹਿਬ ਨੇ ਬੋਲਣਾ ਹੋਰ ਨਵਦੀਪ ਨੇ ਹਲੇ ਬੋਲਣਾ ਜਲਵੇੜੇ ਨੇ ਇਹ ਪਟਨਾ ਹਰਿਆਣੇ ਤੋਂ ਆਇਆ ਹੈ ਹਰਿਆਣੇ ਦੇ ਇੱਕ ਵੀ 35000 ਲੈ ਕੇ ਕਹਿੰਦੇ ਲੈਂਡਪੂਲ ਚ ਲਿਆਂਦੀ ਆ ਉੱਥੇ ਵੀ ਤਾਂ ਪੰਜਾਬ ਰਹੇ ਸੋ ਅੱਕੇ ਨੂੰ ਮਹੌਲ ਹੀ ਬਾਨਾ ਪੰਜਾਬ ਤੇ ਹਰਿਆਣਾ ਫਿਰ ਕਿੱਥੇ ਹੋ ਕੇ ਲੱਗਦੀ ਤੁਲੰਧ ਵੀ ਅੱਜ ਲੋੜ ਆ ਸੋ ਮਾ ਦੋ ਚਾਰ ਨਾਰੇ ਤੇ ਝਕਾਰੇ ਬਲੰਦ ਆਵਾਜ਼ ਦੇ ਗੱਚਾ ਵहां ਖੜੀਆਂ ਕਰਦੇ ਪਤਾ ਲੱਗੇ ਵੀहां ਘੱਡੇ ਬਈ ਤਹਾਂ ਨੂੰ ਰੱਖਿਆ ਕਰੋ ਥੱਲੇ ਥੱਲੇ ਨਹੀਂ ਵਿਚੇ ਨਹੀਂ ਮੈਂ ਕਹਿੰਦਾ ਥੱਲੇ ਨਹੀਂ ਤਹਾਂ ਨੂੰ ਉੱਪਰ ਨੂੰ ਸੋਬੀ ਦਾ ਵੀ ਖਿਆਲ ਰੱਖਿਆ ਕਰੋ ਬੋਲੀ ਗਈ ਤਾਂ ਦੁਨੀਆ ਤੋਂ ਫਤਨ ਹੋ ਜਾਉਗੇ ਸਿਸਟਰ ਕੇ ਸਾਹਾਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ ਹਮਲੇ ਸਾਹਾਂ ਚੀਜ਼ਾਂ ਦੇ ਆ ਪੰਜਾਬ ਸਰਕਾਰ ਮੁਰਦਾਵਾ ਮੁਰਦਾਪਾ ਮੁਰਦਾਪਾ ਪੰਜਾਬ जिंदबा जिंदबादार वाहिगुरु जी ख़ासा वाहिगुरू जी वाहिगुरू बहुत बहुत धनवाद जी